ਟੈਂਪੂ ਜਿੱਥੇ ਉਹ ਲਾਸਟ ਨਹੀਂ ਗਾ।
ਚਾਰ, ਚਾਰ। ਆ ਜੀ। ਇੱਕ ਆ, ਇੱਕ ਆ, ਇੱਕ ਆ, ਇੱਕ ਆ।
ਕਿੱਧਰਲੇ ਪਾਸੇ ਉਹ ਜਾ ਕੀ?
ਮੰਗਦੇ ਤਾਂ ਬਹੁਤ ਆ।
ਬੋਲ, ਬੋਲ, ਬੋਲ।
ਹੈਂ?
ਬੋਲ।
ਦੱਸਿਆ ਤਾਂ ਹੈਗਾ ਤੈਨੂੰ।
ਉਹ ਮੇਮਣੇ ਕਿਹੜਾ ਰੱਖਣ ਵਾਲੇ ਤਾਂ ਕਾਲਿਆ ਹੈ ਨਹੀਂ, ਹੈ ਕਿ ਨਹੀਂ? ਹੈਂ?
500-600 ਦੀ ਕਹਿੰਦਾ।
ਹੈਂ?
ਨਹੀਂ, ਮਾਰਦਾ ਨਹੀਂ ਮੈਂ ਚਾਰਦਾ ਯਾਰ, ਮੈਂ ਤਾਂ ਸ਼ੌਂਕ ਵਜੇ ਆਇਆ ਇਹਨਾਂ ਨਾਲ। ਨਵਾਂ ਬੰਦਾ ਮੈਂ।
ਨਵਾਂ ਕਰਕੇ ਦਿਖਾਉਣੀ ਤੇ। ਬੋਲ ਮੇਮਣੇ ਦਾ।
ਲੱਗ ਦਿੰਦੇ ਆ। ਪਤਾ ਨਹੀਂ, ਉਹ ਤਾਂ ਵਿੱਚ ਹੀ ਕਹਿੰਦਾ ਜੀ ਆਪਾਂ ਨੂੰ ਸਾਰਾ ਕੁਝ।
ਬੋਲ ਦੇ।
40,000 ਰੁਪਈਆ।
ਹੈਂ?
40,000। ਹਾਂਜੀ।
40 ਦੀਆਂ ਫਿਰ ਢੇਰੀਆਂ ਦੋ ਪਾ ਲਾ ਕਿ ਨਹੀਂ, ਜਿਹੜੀ ਤੈਨੂੰ ਚੰਗੀ ਲੱਗਦੀ ਚੱਕ ਲਈ।
ਪਾ ਇੱਕ ਪਾ ਲਾਂ ਤਾਂ ਕੋਈ ਗੱਲ ਨਹੀਂ।
ਹੈਂ?
ਇੱਕ ਹੀ ਪਾ ਲੈਣੇ ਆ।
ਹੈਂ?
ਉਹਦਾ ਬੇਇੱਜ਼ਤੀ ਬਈ।
ਉਹਦਾ ਪਤਾ ਨਹੀਂ ਕਿੰਨੇ ਦਾ ਸੌਦਾ ਹੋ ਗਿਆ।
ਉਹ ਤੂੰ ਕਰਾ ਓਏ, ਸੌਦਾ ਕਰਾ।
ਹੈਂ?
ਤੈਨੂੰ ਦੱਸ ਦਿੰਦੇ ਆ ਵੀ ਇੰਨੇ ਦੀ ਦਵਾ ਦੇ।
ਵੇਖ, ਦੱਸ ਯਾਰ।
ਤੈਨੂੰ ਦੱਸ ਦੇ।
ਕਾਲੇ ਦੱਸ ਦੇ ਯਾਰ, ਹੈਗੇ 10,000 ਦੇ ਮੇਮਣੇ? ਹੈਂ? ਅੱਗੇ ਇਹਨਾਂ ਨੂੰ ਬੱਕਰੀਆਂ 'ਚ ਵੱਧ ਦੇ ਤੇ ਇਹਨਾਂ ਨੂੰ ਹੁਣ ਐਂ ਲੱਗਦਾ ਇੱਕੇ ਖਾਦੀ ਜਾ ਕੇ ਨਹੀਂ।
ਇਕੱਠੇ ਕਰਕੇ ਫੇਰ ਹੀ ਇੱਟਾਂ ਸਟਾਂ ਹੁਣ ਦੋ ਤਿੰਨ ਟਰਾਲੀਆਂ ਹੋਣ ਇਕੱਠੀਆਂ ਹੀ।
ਦੋ ਤਿੰਨ ਤਾਂ ਮੈਂ ਇਹਨੂੰ ਭੱਠੇ ਵਾਲੇ ਨੇ ਕਰਨਾ ਪਊ ਜੀ।
ਉਹਦਾ ਭੱਠੇ ਦਾ ਕੋਲੇ ਚਾਹ ਪਾਣੀ ਪਿਆਈ ਦਾ ਉਹਨੂੰ।
ਬਸ ਫਿਰ।
40,000 ਮੰਗ, ਚਾਰ ਮੇਮਣੇ ਦਾ।
ਹਾਂਜੀ।
ਮੈਂ ਮੱਖਣਾ, ਇੱਟੇ ਮੰਗਾ ਦੇ ਇਹਨਾਂ ਨੂੰ।
ਇੱਟਾਂ, ਇੱਟਾਂ ਹੀ।
ਹਾਂ, ਬਸ ਸਾਡੇ ਕਿਹੜਾ ਤੂੰ ਇੱਟੇ ਮੰਗਾ ਕੇ ਨਹੀਂ।
ਸਾਡਾ ਕਿਹੜਾ ਕੋਈ ਵੰਡਿਆ ਵਾ?
ਹਾਂ, ਸਾਡੇ ਕੋਲੇ ਤਾਂ ਬਸ ਪੈਸੇ ਲੈ ਜਾਣੇ, ਉੱਥੇ ਇੱਟ ਆ ਜਾਣੀ ਸਾਡੇ ਕੋਲੇ ਤਾਂ ਆਪ ਹੀ।
ਮੰਡੀ ਦਾ ਹੈਗਾ।
ਦੱਸ ਦੇ ਯਾਰ, ਮੇਮਣੇ 10-10 ਹਜ਼ਾਰ ਵਾਲੇ ਹੈਗੇ ਮੇਮਣੇ, ਤੂੰ ਉਹੋ ਜਿਹਾ ਮੁੱਲ ਕਰ। ਕਿ ਨਹੀਂ?
ਦੱਸ ਤੂੰ ਯਾਰ।
ਮੈਂ ਤੈਨੂੰ ਦੱਸਤਾ 20,000 ਰੁਪਏ ਲੈ ਕੇ ਨਹੀਂ।
20 ਦਾ ਥੋੜਾ ਯਾਰ।
21 ਲੈ ਲਾ ਫਿਰ।
21 ਥੋੜਾ।
ਲੈ। ਮੇਮਣੇ ਵੀ ਛੋਟੇ 7-7 ਕਿਲੋ ਹੋਣਗੇ ਮਸਾਂ ਕਿ ਨਾ? ਹੈਂ? ਪਾਏ ਤਾਂ ਗਾਂਹ ਭੇਜਣੇ ਕਰਕੇ ਲਈ ਜਾਂਦੇ ਆ, 3500 ਹੀ ਲਾਉਣਗੇ ਕੱਟਣ ਵਾਲੇ। ਪੱਕੀ ਗੱਲ ਆ। ਹੈਂ? ਕੱਟਣ ਵਾਲੇ ਇੰਨੇ ਪੈਸੇ ਹੀ ਲਾਉਣਗੇ।
ਨਹੀਂ, ਨਹੀਂ।
ਇਹਦਾ ਤੁਹਾਡੇ ਕਰਮਾਂ ਨੂੰ ਚੱਲ ਜਾਣੇਗਾ, ਪੱਕੀ ਗੱਲ ਜਾਣੀ ਤੂੰ ਲਵਾ ਕੇ ਵੇਖ ਲੈ। ਆ ਖੜਾ ਬੰਦਾ ਕਾਰੀਗਰ ਆ ਪੂਰਾ। ਹੈਂ।
ਓਏ ਆ ਜਾ ਹੁਣ।
ਓ ਆ ਜਾ। ਲੈ ਲੈ, ਮੂੰਹ ਸੁੱਕ ਗਿਆ ਤੇ ਪੈਸੇ ਲੱਗ ਗਏ ਜ਼ਿਆਦੇ ਕਿ ਨਹੀਂ?
ਹੁਣ ਬਣਦਾ ਨਹੀਂ, ਕੀ ਹੋ ਗਿਆ?
ਹੈਂ? ਬੋਲ।
ਦੱਸ ਯਾਰ।
ਦੱਸ ਦੇ ਯਾਰ, ਤੈਨੂੰ ਦੱਸਿਆ ਵਾ ਹੈਗਾ ਯਾਰ ਤੈਨੂੰ।
ਕਿਹੜਾ ਕਰਦਾ ਦੱਸੋ।
ਹੈਂ?
ਪੱਕੇ ਜੇ ਲਾ ਕੇ ਇਹਨਾਂ ਨੂੰ ਪਰਾਂ ਕੰਮ ਨਿਬੇੜ।
ਹਾਂ। 22,000 ਨੂੰ ਦੇ ਯਾਰ ਚੱਕ। ਦੱਸ ਦੇ ਯਾਰ, ਗਲਤ ਲਾਏ ਕਿੰਨੇ ਤੇ ਝੜਕਾਈ ਸੱਦ ਲਾ ਤੂੰ, 3500 ਲਾਊ ਨੇ। ਹੈਂ, ਗਲਤ ਨਹੀਂ ਲਾਏ ਪੈਸੇ ਤਾਂ ਗਾਂਹ ਚੱਲਦੇ ਕਰਕੇ ਮੈਂ ਲਾਈ ਜਾਂਦਾ, ਨਹੀਂ ਮੈਂ ਤਾਂ ਨਹੀਂ ਸੀ ਲੈਂਦਾ। ਹਾਂ, ਮੈਂ ਕਿਹੜਾ ਦੁਕਾਨ ਕੀਤੀ ਵੀ ਹੈ ਕਿ ਨਹੀਂ?
ਕਾਲੇ ਦੇ।
ਬੋਲਿਆ ਤਾਂ ਹੈਗਾ ਮੈਂ।
ਕਿੰਨੇ ਆਖਰ?
35 ਦੇ ਦੇ, ਚੱਲ ਮੈਂ 40 ਮੰਗਿਆ ਤੈਨੂੰ।
ਆਏ ਘੱਟ ਪੰਜ ਪੰਜ ਹੋਰ ਘੱਟ ਕਰੇ।
ਹੋਰ ਕੀ ਯਾਰ।
ਸੱਟਾਂ ਮਾਰ ਦੋ ਤੈਨੂੰ ਹੈਂ। ਹੂੰ।
ਤੂੰ ਵੀ ਮਾਰ ਸੱਟ ਫਿਰ ਹੁਣ ਮੱਖਣਾ ਇੱਕ।
23,000 ਲੈ ਯਾਰ, ਚੱਕ, ਗੱਲ ਆ ਕੋਈ।
ਸਾਹ ਪੂਰੇ 25 ਦੇ ਦੇ ਯਾਰ।
ਚੱਕ ਜਾ।
ਕੱਚੀਆਂ।
ਨਹੀਂ, ਗੱਲ ਵੀ ਠੀਕ ਹੈ ਹੈਂ।
ਬੋਲ ਦਿੰਦਾ।
ਵੇਲਾ ਹੁਣ ਪਾਸੇ ਖੜੇ ਬੰਦੇ ਨੇ 2000 ਪਾਤਾ ਕੰਜਰ ਦੇ, ਕੁਛ ਤਾਂ ਸਹੀ ਹੈ ਗੱਲ ਕਿ ਨਹੀਂ?
ਐਵੇਂ ਫਿਰ 1500 ਦਾ ਕੀ?
ਹੈ ਆਹ ਗੱਲ ਸਹੀ ਹੈ। ਇਹ ਤਾਂ ਗੱਡੀਆਂ ਤੋਂ ਲੋਟ ਰਹਿੰਦਾ ਸੌਦਾ ਇਹ।
ਚਾਰ ਨੇ ਮੱਖਣ ਨਾ।
ਚਾਰ ਆ।
6000 ਨੂੰ।
ਹਾਂ।
ਕਾ ਖੜਾ ਕਾ ਦੇ।
6 ਚੌਕਾ 24, 6.5 ਨੂੰ ਪੈ ਗਿਆ।
ਹਾਂ।
ਦਿੰਦੇ ਨੇ ਘਟੀਆਂ ਨੂੰ।
ਦਿੰਦੇ ਨਹੀਂ।
ਦੇਖ ਯਾਰ, ਹੁਣ ਕੋਈ ਕਸਰ ਆ?
ਇੱਕ ਕਸਰ ਬਹੁਤ।
ਦੇ ਉਹ ਨਹੀਂ।
ਕਰ ਕਰ ਦੇ ਦਾ ਤਾਂ ਮੈਂ ਢੀਲਾ।
ਕਸਰ ਹੁਣ ਉਹ ਬਾਈ ਨੇ 2000 ਪਾਤਾ, ਆਪਾਂ ਤਾਂ ਕਿਹਾ ਹੀ ਨਹੀਂ ਉਹਨੂੰ। ਮੈਂ ਕਿਹਾ ਚੱਕ ਯਾਰ, ਜੇ ਖੜੇ ਬੰਦੇ ਨੇ ਪਾਈ ਦਿੱਤਾ ਕਿ ਨਹੀਂ ਹੈ।
ਖਰਚੇ ਨੇ ਸਾਰਾ ਕੁਛ।
ਆਪਦੇ ਰੁਪਈਏ ਗਿਣਨ ਲੱਗ ਨੇ। ਇਹ ਤੈਨੂੰ ਦੱਸਿਆ, ਇਹ ਧਾਰ ਵੇਚ ਕੇ ਖੁਸ਼ ਆ ਮੇਰੇ ਵਾਲੇ, ਸੀਆਂ ਸੀਆਂ ਮਹੀਨੇ ਦਾ ਕਰ ਲੈਂਦੇ ਆ ਡਬਲ ਕਰਕੇ।
ਧਾਰ ਕਰ ਲੈਂਦੇ।
ਹੈ ਧਾਰ ਆਪਣਾ ਭਾਰ ਨਹੀਂ ਚੱਲਦਾ ਆਪਣੀਆਂ ਲੱਤਾਂ, ਫਿਰ ਇਹ ਡਬਲ ਕਰਨਗੇ ਰੇਟ, ਆਪਣਾ ਵੇਚਣਾ ਹੁੰਦਾ ਗਾ। ਦੱਸ ਫਿਰ ਗਿਆਨੀ।
ਦੱਸੋ ਦੱਸੋ ਯਾਰ, ਪਰੇ ਕੰਮ ਨਿਬੇੜੋ।
ਦੱਸਿਆ ਤਾਂ ਤੈਨੂੰ ਹੈਗਾ।
ਆ ਲੈ ਚੱਕ ਯਾਰ, ਜੇ ਦੇਣੇ ਆ ਤਾਂ ਗਿਣ ਲੈ ਰੁਪਏ 26,000 ਨੂੰ ਦੇ। ਮੈਂ ਫੜ ਲੈ ਚੁੱਪ ਕਰਕੇ।
ਫੜ ਲਾ।
ਓ ਓਏ, ਕਾਹਦੇ ਪਿੱਛੇ ਕਾਹਨੂੰ ਭਕਾਈ ਕਰਦਾ?
ਫੜ ਲਾ।
ਮੈਂ ਕਿਹਾ ਕਿਹੜੇ ਚੱਕਰਾਂ 'ਚ ਪੈ ਗਿਆ ਤੂੰ? ਮੁੱਲ ਲਵਾ ਲਈ, ਜੇ ਮੁੱਲ ਲਾ ਗਿਆ ਕੋਈ ਇਹਨਾਂ ਤੇ ਵੱਧ ਤੇ ਤੈਨੂੰ 22,000 ਵੀ ਦੇ ਕੇ ਜਾਊਂ, ਜੇ ਇੱਥੇ ਹੀ ਰੱਖ। ਮੈਂ ਉਹਨੇ ਅੱਡ ਵੇਚ ਲਈ ਕਿ ਨਹੀਂ ਵੀ ਨਾ ਚੱਕਰਾਂ 'ਚ ਪਿਆ। ਗਿਆਨੀ ਦੱਸ, ਗਲਤ ਹੈ?
ਫੜ ਲਾ, ਮੈਂ ਬਹੁਤ ਆਖੇ ਇਹਨਾਂ ਨਹੀਂ ਆਪਾਂ ਫਿਰ ਰਹਿਣ ਦੇ, ਨਹੀਂ ਜਾ।
ਉਹ ਲੋਟ ਆ, ਮੰਨ ਜਾ ਤੂੰ ਗੱਲ। ਚਲੋ ਕੋਈ ਨੀ, ਤੇਰੀ ਮਰਜ਼ੀ ਭਾਈ ਕਿ ਨਹੀਂ? ਹਾਂ, ਕਾਲੇ ਗਲਤ ਪਏ ਹੈ। ਨਰਮੀ ਆ ਬੱਚੇ ਆਪਣੇ ਤਾਂ ਗਾਂਹ ਵਿਕਦੇ ਹੈ।
ਉਹ ਤਾਂ ਨਹੀਂ ਵਿੱਚ ਹੈਗਾ।
ਉਹ ਵੀ ਆਹ।
ਆਗਾ ਆਗਾ ਆ।
ਇੱਕ ਇੱਧਰ ਫਿਰ।
ਸ਼ੱਕ ਵਾਲਾ ਨਹੀਂ ਹੈਗਾ।
ਕਾਲਾ ਨਹੀਂ ਹੈ।
ਕਾਲਾ ਨਹੀਂ।
ਇਹ ਨਹੀਂ ਹੁੰਦਾ ਨਾ ਫਿਰ।
ਹੈ ਬਈ, ਹੁਣ ਪੈਸੇ ਤੈਨੂੰ ਲਾਤੇ ਫੁੱਲ ਕਿ ਨਹੀਂ?
ਉਹ ਵੇਖ ਲੈ, ਕੋਈ ਕਸਰ ਤਾਂ ਮੋੜ ਦੇ ਮੋੜ ਕੇ ਉਹਨੂੰ।
ਇੱਕ ਆ।
ਕਸਰਾ ਹੈਗਾ ਅਜੇ।
ਕਸਰ ਹੈ ਪਈ ਆ।
ਮੋੜ ਕੇ ਉਹਨੂੰ ਕਿ ਇੰਨੇ ਦੇ ਦੇਊਂਗਾ ਹੀ।
ਹਾਂ।
ਸਾਰਾ ਕੁਛ ਛੱਡ ਕੇ ਦੱਸ
ਯਾਰ, ਸੱਟ ਕੇ ਸਾਰਾ।
ਇਹਨੇ ਕਿਹੜਾ ਲੈਣੇ ਆ ਲਾਸਟ?
ਦੱਸ ਕੇ ਹੈ।
ਇਹਦੇ ਲੈ ਜਾ ਕਹਿੰਦਾ 4000 ਦਾ ਫਰਕ ਰਹਿ ਗਿਆ ਛੋਟਾ।
ਲੈ ਫੇਰ।
ਜਿਆਦੇ ਆ ਫਰਕ, ਆਪਾਂ ਕਸਰ ਕੱਢ ਗਈ। ਉਹ ਬਾਈ ਨੇ ਵੀ ਦੋ ਵਾਲੀ ਸੱਟ ਮਾਰਤੀ ਵਿੱਚ ਕਿ ਨਹੀਂ, ਆਪਾਂ ਤਾਂ ਤਾਂ ਵੀ ਨਹੀਂ ਗਲਤ ਨਹੀਂ ਲਾਏ ਮੇਮਣੇ ਦੇ ਪੈਸੇ ਯਾਰ। ਇੱਥੇ ਤੂੰ ਰੇਟ ਲਵਾ ਲਾ ਕਿ ਨਹੀਂ ਆਥਣ ਤੇ। ਕੀ ਹਾਲ ਆ ਬਾਈ ਰੱਜੋ? ਹੋਰ ਐ ਵੀ ਆਥਣ ਤਾਂ ਹੀ ਲਵਾਈ ਚੱਲ। ਉਹ ਨੇੜੇ ਤਾਂ ਆ ਜਾਓ ਕੰਜੇ ਤੋਂ, ਕਰੰਟ ਤਾਂ ਨਹੀਂ।
ਦੂਰ ਦਾ ਲੈ, ਨੇੜੇ ਲੈ।
ਇਹਦੇ ਜਿਵੇਂ ਪੈਸੇ ਤੱਤੇ ਹੁੰਦੇ, ਹੱਥ ਹੀ ਨਹੀਂ ਪਾਉਂਦੇ।
ਕੱਬੀ ਲਿਆ ਤੈਨੇ।
ਹਾਂ।
ਲੈ ਫੜ ਯਾਰ, ਫੜੀ ਯਾਰ, ਦੇਣੇ ਉਹ ਦੇ ਦੀਆਂ 27,000 ਦੇ ਦੇ, ਕਾਹਨੂੰ ਕੱਚੀ ਗੱਲ ਕਰੀ ਆ, ਠੀਕ ਆ ਵੀ? ਹੋਰ ਦੱਸ।
ਚੱਲ ਚੱਲ, ਇਹਦੀ ਮਰਜ਼ੀ।
ਕੱਚੀ ਗੱਲ ਥੋੜੀ ਕਹੀ ਆ ਯਾਰ ਕੋਈ।
ਨਹੀਂ, ਬਹੁਤ ਰੁਪਈਏ ਕਿ ਨਹੀਂ? ਬਸ ਜੀ, ਓਕੇ।
ਚੰਗਾ।
ਲੈ ਹੁਣ ਤੂੰ ਮੁੱਲ ਲਵਾ ਲਈ ਸ਼ੇਰਾ, ਤੇ ਪਿੰਡ ਸੱਦੇਗਾ, ਇਹ ਵੀ ਤੈਨੂੰ ਦੱਸ ਦੇਣਾ ਗੱਲ, ਤੇ ਆਉਣ ਦਾ ਵੀ ਕਿਰਾਇਆ ਲਊ, ਇਹ ਵੀ ਗੱਲ ਆ।
ਉਹਦਾ ਕਿਰਾਇਆ ਦਾ ਬਾਅਦ ਚ ਵੇਖਾਂ ਨੇ ਉੱਤੇ।
ਕਿ ਨਹੀਂ? ਹੈ?
ਕਿਰਾਇਆ ਦਾ ਬਾਅਦ ਚ ਵੇਖਾਂ ਨੇ।
ਠੀਕ ਦੀ ਕੱਚੀ ਗੱਲ, ਕੱਚੇ ਰੁਪਏ ਨਹੀਂ
ਕੱਚੇ ਨਹੀਂ।